ਦੋਸਤੋ, ਮੈਂ ਗੁਰਪ੍ਰੀਤ, ਕਾਵਿ ਆਬ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਕ ਮਈ ਵੀਹ ਸੌ ਪੱਚੀ, ਦਿਨ ਵੀਰਵਾਰ। ਅੱਜ ਦਾ ਦਿਨ ਪੂਰੀ ਦੁਨੀਆ ਦੇ ਵਿੱਚ ਕਿਰਤੀਆਂ ਦੇ ਦਿਨ ਵਜੋਂ ਮਨਾਇਆ ਜਾਂਦਾ ਹੈ, ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਤੇ ਬਹੁਤ ਸਾਰੇ ਥਾਵਾਂ ਤੇ, ਜਿਵੇਂ ਮੈਨੂੰ ਪਤਾ ਹੈ ਕਿ ਪੰਜਾਬ 'ਚ ਅ, ਸਕੂਲਾਂ 'ਚ, ਦਫ਼ਤਰਾਂ 'ਚ, ਸਰਕਾਰੀ ਜਿਹੜੇ ਅਦਾਰੇ ਆ ਉਹਨਾਂ 'ਚ ਅੱਜ ਛੁੱਟੀ ਹੈ। ਅ, ਮੈਂ ਮੈਂ ਵੀ ਅੱਜ ਛੁੱਟੀ ਤੇ ਹਾਂ। ਪਰ ਅ, ਜਿਹੜੇ ਕਿਰਤੀ ਲੋਕ ਹੈ, ਜਿਨ੍ਹਾਂ ਰੋਜ਼ ਕਰਕੇ ਖਾਣਾ ਹੈ, ਕਮਾ ਕੇ ਖਾਣਾ ਹੈ, ਰੋਜ਼ ਖੂਹ ਪੱਟ ਕੇ ਪਾਣੀ ਪੀਣਾ ਹੈ, ਉਹ ਅੱਜ ਵੀ ਆਪਣੇ ਕੰਮਾਂ ਧੰਦਿਆਂ ਤੇ ਨੇ। ਤੇ ਮੈਂ ਉਹਨਾਂ ਸਾਰੇ ਕਿਰਤੀਆਂ ਨੂੰ ਸਿਜਦਾ ਕਰਦਾ, ਸਲਾਮ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਹੀ ਇਹ ਸਾਰੀ ਦੁਨੀਆ ਜਿਹੜੀ ਹੈ ਉਹ ਖੂਬਸੂਰਤ ਹੈ। ਅੱਜ ਹਰ ਦਿਨ ਕਵਿਤਾ ਤਹਿਤ ਜਿਹੜੀਆਂ ਦੋ ਤਿੰਨ ਛੋਟੀਆਂ ਛੋਟੀਆਂ ਕਵਿਤਾਵਾਂ ਤੁਹਾਨੂੰ ਸੁਣਾਉਣੀਆਂ, ਉਹ ਫਾਰਸੀ ਦੇ ਆਧੁਨਿਕ ਕਵੀ Sabeer Haka ਦੀਆਂ ਨੇ। ਸਬੀਰ ਹੱਕਾ ਖੁਦ ਅ, ਮਜ਼ਦੂਰ ਨੇ, ਇਮਾਰਤ ਸਾਜ਼ੀ ਦਾ ਜਿਹੜਾ ਕਿੱਤਾ ਉਹਦੇ ਵਿੱਚ ਇੱਕ ਕਾਮੇ ਵਜੋਂ ਕੰਮ ਕਰਦੇ ਨੇ। ਇਹਦੀਆਂ ਕਵਿਤਾਵਾਂ ਅ, ਲੰਡਨ ਤੋਂ ਨਿਕਲਦੇ magazine Modern Poetry in Translation 'ਚ ਅ, ਛਪੀਆਂ ਅੰਗਰੇਜ਼ੀ ਦੇ ਵਿੱਚ ਫਾਰਸੀ ਤੋਂ ਅਨੁਵਾਦ ਹੋ ਕੇ। ਇਹ ਅਨੁਵਾਦ ਜਿਹੜਾ ਸੀ ਨਸਰੀਨ ਪਰਵਾਜ਼ ਅਤੇ ਹਿਊਬਰਟ ਮੂਰ ਨੇ ਕੀਤਾ। ਤੇ ਫਿਰ ਅੰਗਰੇਜ਼ੀ ਤੋਂ ਅ, ਜਿਵੇਂ ਹਿੰਦੀ 'ਚ ਗੀਤ ਚਤੁਰਵੇਦੀ ਨੇ ਕੀਤਾ, ਮਨੋਜ ਪਟੇਲ ਨੇ ਕੀਤਾ। ਇਸੇ ਤਰ੍ਹਾਂ ਫਿਰ ਹਿੰਦੀ ਅੰਗਰੇਜ਼ੀ ਤੋਂ ਹੀ ਪੰਜਾਬੀ 'ਚ ਬਹੁਤ ਸਾਰੇ ਦੋਸਤਾਂ ਨੇ ਇਹਦੀਆਂ ਕਵਿਤਾਵਾਂ ਦਾ ਅਨੁਵਾਦ ਕੀਤਾ। ਇੱਕ ਇੰਟਰਵਿਊ 'ਚ ਇਹਨਾਂ ਦੀ ਗੱਲ ਜਿਹੜੀ ਇਹਨਾਂ ਨੇ ਕਹੀ, ਉਹ ਮਤਲਬ ਕਿਸੇ ਵੀ ਕਵਿਤਾ ਤੋਂ ਵੱਡੀ ਹੈ। ਅਕਸਰ ਮੈਂ ਅਜਿਹੀਆਂ ਸਤਰਾਂ ਜਿਹੜੀਆਂ ਆਪਣੀ ਡਾਇਰੀ 'ਚ ਲਿਖ ਕੇ ਰੱਖਦਾ। ਉਹ ਕਹਿੰਦੇ ਕਿ ਮੇਰੀ ਮਾਂ ਨੇ ਕੰਮ ਕਰਦਿਆਂ ਮੈਨੂੰ ਆਪਣੀ ਕੁੱਖ ਵਿੱਚ ਪਾਲਿਆ, ਮੈਂ ਉਦੋਂ ਤੋਂ ਹੀ ਇੱਕ ਮਜ਼ਦੂਰ ਹਾਂ। ਮੇਰੀ ਮਾਂ ਨੇ ਕੰਮ ਕਰਦਿਆਂ ਮੈਨੂੰ ਆਪਣੀ ਕੁੱਖ ਵਿੱਚ ਪਾਲਿਆ, ਮੈਂ ਉਦੋਂ ਤੋਂ ਹੀ ਇੱਕ ਮਜ਼ਦੂਰ ਹਾਂ। ਮੈਂ ਆਪਣੀ ਮਾਂ ਦੀ ਥਕਾਵਟ ਮਹਿਸੂਸ ਕਰ ਸਕਦਾ ਹਾਂ, ਉਹਦੀ ਥਕਾਵਟ ਅਜੇ ਵੀ ਮੇਰੇ ਹੱਡਾਂ 'ਚ ਧੜਕਦੀ ਹੈ।
ਦੋਸਤੋ, ਇਸ ਕਵੀ ਦਾ ਜਨਮ ਉੱਨੀ ਸੌ ਛਿਆਸੀ 'ਚ ਈਰਾਨ 'ਚ ਹੋਇਆ ਤੇ ਅੱਜ ਕੱਲ੍ਹ ਤਹਿਰਾਨ 'ਚ ਇਹ ਕੰਮ ਕਰਦੇ ਨੇ। ਇਹਨਾਂ ਦੀਆਂ ਦੋ ਤਿੰਨ ਛੋਟੀਆਂ ਛੋਟੀਆਂ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਹਿਲੀ ਕਵਿਤਾ ਹੈ ਰੱਬ। ਰੱਬ ਵੀ ਮਜ਼ਦੂਰ ਹੈ, ਉਹ ਵੀ ਜ਼ਰੂਰ ਵੈਲਡਰਾਂ ਦਾ ਵੀ ਵੈਲਡਰ ਹੋਣਾ। ਆਥਣ ਦੇ ਚਾਨਣ ਵਿੱਚ ਉਹਦੀਆਂ ਅੱਖਾਂ ਅੰਗਿਆਰਿਆਂ ਵਾਂਗ ਲਾਲ ਹੁੰਦੀਆਂ ਨੇ। ਆਥਣ ਦੇ ਚਾਨਣ ਵਿੱਚ ਉਹਦੀਆਂ ਅੱਖਾਂ ਅੰਗਿਆਰਿਆਂ ਵਾਂਗ ਲਾਲ ਹੁੰਦੀਆਂ ਨੇ। ਰਾਤ ਨੂੰ ਉਹਦੇ ਝੱਗੇ ਵਿੱਚ ਹੁੰਦੀਆਂ ਨੇ ਮੋਰੀਆਂ ਹੀ ਮੋਰੀਆਂ। ਇਸੇ ਤਰ੍ਹਾਂ ਇੱਕ ਹੋਰ ਕਵਿਤਾ ਇਹਨਾਂ ਦੀ ਛੋਟੀ ਜਿਹੀ, ਬੰਦੂਕ। ਜੇ ਉਹਨਾਂ ਬੰਦੂਕ ਦੀ ਖੋਜ ਨਾ ਕੀਤੀ ਹੁੰਦੀ ਤਾਂ ਬਥੇਰੇ ਲੋਕਾਂ ਨੇ ਦੂਰੋਂ ਹੀ ਮਾਰੇ ਜਾਣ ਤੋਂ ਬਚ ਜਾਣਾ ਸੀ। ਤਾਂ ਬਥੇਰੇ ਲੋਕਾਂ ਨੇ ਦੂਰੋਂ ਹੀ ਮਰ ਜਾਣੇ ਤੋਂ ਮਰ ਜਾਣ ਤੋਂ ਬਚ ਜਾਣਾ ਸੀ। ਬਹੁਤ ਕੁਝ ਆਸਾਨ ਹੋ ਜਾਂਦਾ। ਜੇ ਉਹਨਾਂ ਬੰਦੂਕ ਦੀ ਖੋਜ ਨਾ ਕੀਤੀ ਹੁੰਦੀ ਤਾਂ ਬਥੇਰੇ ਲੋਕਾਂ ਨੇ ਦੂਰੋਂ ਹੀ ਮਾਰੇ ਜਾਣ ਤੋਂ ਬਚ ਜਾਣਾ ਸੀ। ਬਹੁਤ ਕੁਝ ਆਸਾਨ ਹੋ ਜਾਂਦਾ। ਉਹਨਾਂ ਨੂੰ ਮਜ਼ਦੂਰਾਂ ਦੀ ਤਾਕਤ ਦਾ ਅਹਿਸਾਸ ਦਿਵਾਉਣਾ ਵੀ ਕਿਤੇ ਵੱਧ ਸੌਖਾ ਹੁੰਦਾ। ਇਹਨਾਂ ਦੀ ਇੱਕ ਹੋਰ ਕਵਿਤਾ ਤੁਹਾਡੇ ਨਾਲ ਸਾਂਝੀ ਕਰਦਾ। ਕਵਿਤਾ ਹੈ ਆਸਥਾ। ਮੇਰਾ ਪਿਓ ਮਜ਼ਦੂਰ ਸੀ, ਵਿਸ਼ਵਾਸ ਨਾਲ ਨੱਕੋ ਨੱਕ ਭਰਿਆ ਹੋਇਆ। ਮੇਰਾ ਪਿਓ ਮਜ਼ਦੂਰ ਸੀ, ਵਿਸ਼ਵਾਸ ਨਾਲ ਨੱਕੋ ਨੱਕ ਭਰਿਆ ਹੋਇਆ। ਜਦੋਂ ਵੀ ਉਹ ਨਮਾਜ਼ ਪੜ੍ਹਦਾ, ਰੱਬ ਉਸ ਦੇ ਹੱਥਾਂ ਨੂੰ ਦੇਖ ਸ਼ਰਮਿੰਦਾ ਹੁੰਦਾ। ਇੱਕ ਹੋਰ ਕਵਿਤਾ ਦੋਸਤੀ। ਮੈਂ ਰੱਬ ਦਾ ਦੋਸਤ ਨਹੀਂ, ਮੈਂ ਰੱਬ ਦਾ ਦੋਸਤ ਨਹੀਂ, ਇਸ ਦਾ ਕਾਰਨ ਸਿਰਫ ਇੱਕੋ ਹੈ, ਜਿਸ ਦੀਆਂ ਜੜ੍ਹਾਂ ਬਹੁਤ ਪੁਰਾਣੇ ਅਤੀਤ 'ਚ ਹਨ। ਜਦੋਂ ਛੇ ਜਣਿਆਂ ਦਾ ਸਾਡਾ ਟੱਬਰ ਗੁਫਾ ਵਰਗੇ ਤੰਗ ਕਮਰੇ ਵਿੱਚ ਰਹਿੰਦਾ ਸੀ ਤੇ ਰੱਬ ਕੋਲ ਬਹੁਤ ਖੁੱਲ੍ਹਾ ਡੁੱਲ੍ਹਾ ਮਕਾਨ ਸੀ, ਜਿਹਦੇ ਵਿੱਚ ਇਕੱਲਾ ਹੀ ਰਹਿੰਦਾ ਸੀ ਉਹ।
ਇੱਕ ਹੋਰ ਕਵਿਤਾ, ਇਹਦਾ ਨਾਂ ਹੈ ਇਕੱਲਤਾ, ਇਹਦਾ ਨਾਂ ਹੈ ਇਕਲੌਤਾ ਡਰ। ਜਦ ਮੈਂ ਮਰੂੰਗਾ, ਆਪਣੇ ਨਾਲ ਆਪਣੀਆਂ ਸਾਰੀਆਂ ਮਨਪਸੰਦ ਕਿਤਾਬਾਂ ਲੈ ਜਾਵਾਂਗਾ। ਆਪਣੀ ਕਬਰ ਭਰ ਲੈਣੀ ਹੈ ਮੈਂ ਉਹਨਾਂ ਦੀਆਂ ਫੋਟੋਆਂ ਨਾਲ ਜਿਨ੍ਹਾਂ ਨੂੰ ਮੈਂ ਪਿਆਰ ਕੀਤਾ। ਮੇਰੇ ਨਵੇਂ ਘਰ ਵਿੱਚ ਕੋਈ ਜਗ੍ਹਾ ਨਹੀਂ ਹੋਣੀ ਆਉਣ ਵਾਲੇ ਕੱਲ੍ਹ ਦੇ ਡਰਾਂ ਲਈ। ਮੈਂ ਪਿਆ ਰਹਿਣਾ ਸਿਗਰਟਾਂ ਦੇ ਕਸ਼ ਲੈਂਦਿਆਂ, ਉਹਨਾਂ ਸਾਰੀਆਂ ਕੁੜੀਆਂ ਨੂੰ ਯਾਦ ਕਰਕੇ ਰੋਂਦਿਆਂ ਜਿਨ੍ਹਾਂ ਨੂੰ ਮੈਂ ਗਲ ਨਾਲ ਲਾਉਣਾ ਚਾਹੁੰਦਾ ਸੀ। ਇਹਨਾਂ ਸਾਰੀਆਂ ਖੁਸ਼ੀਆਂ ਨੂੰ ਮਾਣਦਿਆਂ ਵੀ ਡਰ ਫਿਰ ਬਣਿਆ ਰਹਿੰਦਾ ਹੈ। ਇਹਨਾਂ ਸਾਰੀਆਂ ਖੁਸ਼ੀਆਂ ਨੂੰ ਮਾਣਦਿਆਂ ਵੀ ਡਰ ਫਿਰ ਬਣਿਆ ਰਹਿੰਦਾ ਕਿ ਇੱਕ ਦਿਨ ਸਾਜਰੇ ਸਾਜਰੇ ਕਿਸੇ ਨੇ ਮੇਰਾ ਮੋਢਾ ਹਲੂਣਦਿਆਂ ਕਹਿਣਾ, ਕਿ ਇੱਕ ਦਿਨ ਸਵੇਰੇ ਸਵੇਰੇ ਕਿਸੇ ਨੇ ਮੇਰਾ ਮੋਢਾ ਹਲੂਣਦਿਆਂ ਕਹਿਣਾ, ਚੱਲ ਉੱਠ ਸਬੀਰ, ਕੰਮ ਤੇ ਜਾਣਾ। ਚੱਲ ਉੱਠ ਸਬੀਰ, ਕੰਮ ਤੇ ਜਾਣਾ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਤੇ ਮੈਂ ਫਿਰ ਇਹ ਬੇਨਤੀ ਕਰਦਾ ਅੱਜ ਕਿ ਜੇ ਤੁਹਾਨੂੰ ਮੇਰਾ ਇਹ ਕੰਮ ਚੰਗਾ ਲੱਗਦਾ ਤਾਂ ਇਹਨੂੰ ਪਸੰਦ ਦਾ ਬਟਨ ਵੀ ਦੱਬ ਦਿਓ, ਸ਼ੇਅਰ ਵੀ ਕਰ ਦਿਓ ਤੇ ਕੋਈ ਕਮੈਂਟ ਵੀ ਕਰ ਦਿਓ। ਬਹੁਤ ਸ਼ੁਕਰੀਆ ਦੋਸਤੋ।